ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਸਿਲਕ ਪਸ਼ਮੀਨੇ ਦੇ ਕਲਰ, ਅੱਠ ਦਸ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਅੱਜ ਆਪਾਂ ਨੇ ਪਸ਼ਮੀਨੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ ਸਿਲਕ ਪਸ਼ਮੀਨੇ ਦੇ ਕਲਰਾਂ ਦੀ, ਤੇ ਕਾਫੀ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣਾ ਇਹਦੇ ਉੱਪਰ ਵਰਕ ਹੁੰਦਾ ਜੀ। ਅਸੀਂ ਖੁਦ ਆਪ ਤਿੰਨ ਚਾਰ ਜਣੇ, ਤਿੰਨੇ ਭੈਣ ਹੋ ਗਈ, ਭਰਜਾਈ, ਮੈਂ ਤੇ ਸਾਡੀ ਭੂਆ ਜੀ ਦੀ ਕੁੜੀ ਹੈ, ਦੋ ਹੋਰ ਨੇ। ਅਸੀਂ ਸੱਤ ਅੱਠ ਸੂਟ ਅੱਜ ਵਰਕ ਦੇ ਲਈ ਦੇਣੇ ਨੇ ਜੀ। ਪੰਜ ਸੱਤ ਦਿਨ ਦੇ ਵਿੱਚ ਉਹ ਆ ਜਾਣਗੇ। ਤੁਸੀਂ ਉਸ ਦੇ ਤੱਕ ਆਪਣੇ ਕਲਰ ਸਿਲੈਕਟ ਕਰ ਲਓ, ਫਿਰ ਤੁਹਾਡੇ ਸੂਟ ਹੈ ਜਿਹੜੇ ਆਪਾਂ ਬੁਕਿੰਗ ਕਰਵਾ ਦਾਂਗੇ। ਪਤਾ ਕੀ ਹੈ, ਹੁਣ ਦੇਖੋ ਬਾਰਾਂ ਤੇਰਾਂ ਦਸੰਬਰ ਹੋ ਗਿਆ, ਅੱਠ ਦਸ ਦਿਨ ਆਪਣਾ ਵਰਕਰ ਲਾਊਗਾ ਜੀ, ਉਹ ਵੀ ਉਹਨੂੰ ਪੂਰੀ ਖਿੱਚ ਕਰਾਂਗੇ ਜੇ ਤਾਂ ਲਾਊਗਾ, ਨਹੀਂ ਤਾਂ ਉਹ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਦਾ ਟਾਈਮ ਲੈਂਦੇ ਨੇ, ਫਿਰ ਇੰਨੇ 'ਚ ਸਰਦੀ ਨਿਕਲ ਜਾਂਦੀ ਹੈ। ਚਲੋ ਜੀ, ਪਲੀਜ਼ ਰਿਕੁਐਸਟ ਹੈ, ਜਿੰਨਾ ਭੈਣਾਂ ਨੇ ਪਲੇਨ ਲੈਣਾ ਵਿਦਆਊਟ ਵਰਕ ਤੋਂ, ਉਹਨਾਂ ਨੂੰ ਤਾਂ ਕੋਈ ਔਖਾ ਨਹੀਂ ਹੈਗਾ, ਉਹ ਆਪਣੀ ਪੇਮੈਂਟ ਕਰਕੇ ਜਿਹੜਾ ਸੂਟ ਹੈ ਪਾਰਸਲ ਲਗਵਾ ਸਕਦੇ ਨੇ। ਜਿਨ੍ਹਾਂ ਨੇ ਵਰਕ ਕਰਵਾਉਣਾ ਜੀ, ਉਹ ਵੀਡੀਓ ਦੇਖਣ ਸਾਰ ਜਲਦੀ ਜਲਦੀ ਕਲਰ ਚੋਇਸ ਆਪਣੀ ਲੱਭ ਸਕਦੇ ਹੋ ਜੀ। ਸਿਲਕ ਪਸ਼ਮੀਨੇ ਦੇ ਕਲਰਾਂ ਦੀ ਬਹੁਤ ਸੂਟਾਂ ਦੀ ਸ਼ਾਰਟ ਪਈ ਪਈ ਹੈ ਜੀ, ਆ ਹੀ ਨਹੀਂ ਰਿਹਾ ਪਿੱਛੋਂ, ਕੀ ਕਰੀਏ। ਦਸ ਦਿਨ ਬਾਅਦ ਕੱਲ੍ਹ ਵੀ ਤੁਹਾਨੂੰ ਸਾਨੂੰ ਸਾਰ ਸਿਰਫ ਤਿੰਨ ਕਲਰ ਮਿਲੇ ਨੇ, ਉਹ ਵੀ ਇੱਕ ਇੱਕ ਸੂਟ ਹੀ ਮਿਲਿਆ। ਕਿਉਂ ਫਿਰ ਹੁਣ ਦੁਕਾਨ ਨੇ ਵੀ ਹਨ, ਦੁਕਾਨ ਵਾਲਿਆਂ ਨੇ ਵੀ ਹਨਾ, ਹੋਰ ਭੈਣਾਂ ਨੇ ਜਿਹੜੀਆਂ ਉਹਨਾਂ ਨੂੰ ਵੀ ਹਾਂ ਕੀਤੀ ਹੁੰਦੀ ਹੈ, ਸਾਰਿਆਂ ਨੂੰ ਵੰਡੇ ਸਿਰ ਦੇ ਸੂਟ ਮਿਲ ਜਾਂਦਾ ਇੱਕ ਇੱਕ ਦੋ ਦੋ, ਤਾਂ ਟਾਈਮ ਚੱਲੀ ਜਾਂਦਾ। ਐਨੇ ਪੰਜ ਦਸ ਦਿਨਾਂ ਤੱਕ ਫੇਰ ਦੇਖੋ ਜੇ ਦੋ ਚਾਰ ਆਉਣਗੇ। ਤੇ ਚਲੋ ਜੀ, ਅੱਜ ਆਪਣੇ ਕੋਲ ਕਾਫੀ ਕਲਰ ਨੇ, ਕਾਫੀ ਸੂਟ ਨੇ। ਤੁਸੀਂ ਪਲੀਜ਼ ਰਿਕੁਐਸਟ ਹੈ, ਜਲਦੀ ਜਲਦੀ ਸੂਟਾਂ ਦੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਤੁਸੀਂ ਰੇਟ ਤੋਂ ਬੇਚਿੰਤ ਰਿਹਾ ਕਰੋ ਜੀ, ਫੈਬਰਿਕ ਤੋਂ ਬੇਚਿੰਤ ਰਿਹਾ ਕਰੋ। ਦੇਈ ਜਾਂਦੇ ਨੇ ਜੀ, ਕਿਤੇ ਹਜ਼ਾਰ ਦਾ ਸੂਟ ਦੇਈ ਜਾਂਦੇ ਨੇ, ਕਿਤੇ ਬਾਰਾਂ ਸੌ ਦਾ ਦੇਈ ਜਾਂਦੇ ਨੇ, ਪਰ ਆਪਣੇ ਕੋਲੋਂ ਕੁਆਲਿਟੀ ਹੈ ਜਿਹੜੀ ਤੁਹਾਨੂੰ ਗੁੱਡ ਮਿਲੂਗੀ। ਜਿਹੜੀਆਂ ਮੇਰੀਆਂ ਭੈਣਾਂ ਨੇ ਕੋਲ ਆਪਣੇ ਪਾਰਸਲ ਚਲੇ ਗਏ ਨੇ, ਉਹਨਾਂ ਨੂੰ ਪਤਾ ਹੀ ਹੈ। ਤੇ ਬਾਕੀ ਨਵੀਆਂ ਭੈਣਾਂ ਨੂੰ ਥੋੜ੍ਹਾ ਜਿਹਾ ਹੁੰਦਾ ਹੈ ਡਰ ਵੀ ਕਿਤੇ ਫੈਬਰਿਕ ਨਾ ਖਰਾਬ ਹੋਵੇ ਜਾਂ ਵਰਕ ਨਾ ਵਧੀਆ ਹੋਵੇ। ਨਹੀਂ, ਵਰਕ ਵੀ ਤੁਹਾਨੂੰ ਚਾਹੇ ਸੌ ਰੁਪਏ ਮਹਿੰਗਾ ਲੱਗ ਜੇ ਜੀ। ਮੇਰੇ ਖੁਦ ਮਲੇਰਕੋਟਲੇ ਦੇ ਵਿੱਚ ਇੰਨੇ ਕਾਰੀਗਰ ਬੈਠੇ ਨੇ, ਮੈਨੂੰ ਜਿਹੜਾ ਭਾਫ ਵਾਲੀ ਮਸ਼ੀਨ ਦਾ ਕੰਮ ਹੈ ਮੈਨੂੰ ਮਲੇਰਕੋਟਲੇ 'ਚੋਂ ਖੁਦ ਨਹੀਂ ਪਸੰਦ ਆਇਆ, ਆਪਾਂ ਹੋਰ ਕਿਤੋਂ ਕਰਾ ਰਹੇ ਹਾਂ। ਤੇ ਇਸ ਕਰਕੇ ਆਪਾਂ ਵਧੀਆ ਤੋਂ ਵਧੀਆ ਕੰਮ ਦੇਵਾਂਗੇ ਜੀ, ਚਾਹੇ ਸਾਡੀ ਮਿਹਨਤ ਥੋੜ੍ਹੀ ਮੋਟੀ ਵੱਧ ਹੋ ਜੇ, ਕੋਈ ਗੱਲ ਨਹੀਂ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਤੁਸੀਂ ਇੱਕ ਇੱਕ ਸਿੰਗਲ ਸਿੰਗਲ ਸੂਟ ਵਰਕ ਵਾਲਾ ਆਰਡਰ ਕਰਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗ ਜੂਗਾ। ਡਿਜ਼ਾਈਨ ਤੁਸੀਂ ਜਿਵੇਂ ਦਾ ਕਹੋਗੇ, ਜਿਹੜਾ ਵੀ ਡਿਜ਼ਾਈਨ ਕਹੋਗੇ, ਸਾਰਾ ਡਿਜ਼ਾਈਨ ਮਿਲੂਗਾ ਤੁਹਾਨੂੰ। ਆਰੀ ਹੈਂਡ ਮਿਕਸ ਵਰਕ, ਦੂਸਰਾ ਮਸ਼ੀਨ ਵਾਲਾ ਵਰਕ, ਜਿਵੇਂ ਦਾ ਵੀ ਡਿਜ਼ਾਈਨ ਸਾਨੂੰ ਸੈਂਡ ਕਰੋਗੇ ਜੀ, ਸੇਮ ਡਿਜ਼ਾਈਨ ਮਿਲੂਗਾ, ਸੇਮ ਵਰਕ ਹੋਊਗਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਚਲੋ ਜੀ, ਆਪਾਂ ਸਾਰਿਆਂ ਤੋਂ ਪਹਿਲਾਂ ਕਲਰ ਦਿਖਾਉਂਦੇ ਹਾਂ ਤੁਹਾਨੂੰ ਰਸਟ। ਇਹ ਆ ਗਿਆ ਜੀ ਪ੍ਰੋਪਰ ਰਸਟ ਕਲਰ ਪਸ਼ਮੀਨੇ ਦੇ ਵਿੱਚ। ਦੇਖੋ, ਇਹ ਵੀ ਮੇਰੇ ਕੋਲੇ ਦੋ ਸੂਟ ਨੇ ਜੀ। ਇਹਦਾ ਨਾ ਇੱਕ ਸੂਟ ਇਹ ਬੁਕਿੰਗ ਤੇ ਹੈ, ਉਹ ਤੇ ਆਪਾਂ ਹੈਂਡ ਵਰਕ ਦਾ ਕੰਮ ਕਰਾਉਣਾ। ਐਕਸਟਰਾ ਇੱਕ ਸੂਟ ਹੈ, ਜੇ ਤੁਸੀਂ ਨੇ ਕਰਵਾਉਣਾ ਤਾਂ ਤੁਸੀਂ ਲੈ ਸਕਦੇ ਹੋ, ਜੇ ਐਦਾਂ ਹੀ ਲੈਣਾ। ਜੇ ਤੁਸੀਂ ਇਹਨੂੰ ਸਿੰਪਲ ਲਾਉਂਗੇ ਜੀ, ਨੇੜੇ ਤੋਂ ਦਿਖਾਉਂਗੀ, ਦੇਖੋ ਜੀ, ਇਹਦੇ ਨਾਲ ਨਾ ਤੁਹਾਨੂੰ ਇਹ ਨਹੀਂ ਹੋਊਗਾ ਵੀ ਤੁਸੀਂ ਇਹਦੇ ਨਾਲ ਦਾ ਦੁਪੱਟਾ ਡਾਈ ਕਰਵਾ ਲਓਗੇ, ਕਿਉਂ ਨਾਲ ਦਾ ਦੁਪੱਟਾ ਇਹਦਾ ਇਸ ਤਰ੍ਹਾਂ ਨਹੀਂ ਡਾਈ ਹੁੰਦਾ। ਇਹਦੇ ਵਿੱਚ ਦੋ ਧਾਗੇ ਨੇ, ਇੱਕ ਇਹਦੀ ਇਹ ਸ਼ਾਈਨਿੰਗ ਵਾਲਾ, ਕਦੇ ਇਹ ਰਸਟ ਸ਼ਾਈਨਿੰਗ ਆਉਂਦੀ ਹੈ ਜੀ, ਕਦੇ ਇਹਦੇ ਵਿੱਚੋਂ ਬਲੈਕ ਆਉਂਦੀ ਹੈ। ਦੇਖੋ, ਤੁਹਾਨੂੰ ਦਿਖ ਰਿਹਾ ਹੋਊ ਵੀਡੀਓ ਦੇ ਵਿੱਚ। ਇਹਨੂੰ ਨਾ ਤੁਹਾਨੂੰ ਜਿਹੜੇ ਵੀ ਜਿਸ ਵੀ ਤਰ੍ਹਾਂ ਦਾ ਤੁਸੀਂ ਇਹ ਤੇ ਵਰਕ ਕਰਵਾਓਗੇ, ਚੱਲ ਜਿਹੜੀਆਂ ਭੈਣਾਂ ਜ਼ਿਆਦਾ ਈਜ਼ੀ ਮੰਨਦੀਆਂ ਨੇ ਵੀ ਜ਼ਿਆਦਾ ਕੋਸਟਲੀ ਪੈ ਜਾਊਗਾ ਪੈਸਿਆਂ ਵੱਲੋਂ, ਤੇ ਤਾਂ ਥੋੜਾ ਮੋਟਾ ਹਲਕਾ ਫੁਲਕਾ ਇਹਤੇ ਚਾਰ ਪੰਜ ਸੌ ਦੇ ਵਿੱਚ ਹਲਕਾ ਫੁਲਕਾ ਵਰਕ ਹੈ ਜਿਹੜਾ ਹੋ ਜਾਂਦਾ, ਜਾਂ ਫਿਰ ਇਹਦੇ ਉੱਪਰ ਕੋਈ ਤੁਸੀਂ ਨਾਰਮਲ ਚਾਰ ਪੰਜ ਸੌ ਦੇ ਵਿੱਚ ਕੱਟ ਵਰਕ ਹੋ ਜਾਂਦਾ, ਉਵੇਂ ਦਾ ਕਲਰ ਲਾ ਕੇ ਤੁਸੀਂ ਉਹ ਕਲਰ ਨਾਲ ਦੀ ਤੁਸੀਂ ਦੁਪੱਟਾ ਕਰਵਾ ਸਕਦੇ ਹੋ। ਬਾਕੀ ਥੋੜਾ ਥੋੜਾ ਰਸਟ ਤਾਂ ਹੋ ਜਾਏਗਾ, ਪਰ ਫਿਰ ਵੀ ਹੈ ਨਾ ਜਿਹੜਾ ਰਸਟ ਦੁਪੱਟੇ ਤੇ ਕਲਰ ਗੂੜਾ ਆਊਗਾ ਉੱਠ ਕੇ। ਜਿਹੜੇ ਡਬਲ ਟੋਨ ਦੇ ਵਿੱਚ ਆ ਗਏ ਜੀ ਸਿਲਕ ਪਸ਼ਮੀਨੇ ਦੇ ਵਿੱਚ, ਇਹਨਾਂ ਦਾ ਇਹੀ ਕੰਮ ਉਹ ਹੈਗਾ ਵੀ ਇਹਦੇ ਨਾਲ ਜਿਹੜਾ ਦੁਪੱਟਾ ਹੈ ਆਪਾਂ ਨੇ ਉਹ ਕਲਰ ਵਰਕ ਵਿੱਚੋਂ ਲੈ ਕੇ ਡਾਈ ਕਰਵਾਉਣਾ ਪੈਣਾ। ਤੇ ਬਾਕੀ ਤੁਹਾਡੀ ਚੋਇਸ ਹੈ ਜਿਵੇਂ ਦਾ ਵੀ ਤੁਸੀਂ ਸੂਟ ਕਹੋਗੇ। ਰਸਟ ਕਲਰ ਬਹੁਤ ਪ੍ਰੋਪਰ, ਇਹ ਨਾ ਸਾਰੀ ਸਰਦੀ ਲੰਘਣ ਵਾਲੀ ਹੋ ਗਈ। ਇਸ ਵਾਰ ਤਾਂ ਸਾਨੂੰ ਦੋ ਹੀ ਸੂਟ ਮਿਲੇ ਨੇ, ਇੱਕ ਸੂਟ ਆਪਣਾ ਬੁਕਿੰਗ ਤੇ ਹੈ ਜੀ, ਇੱਕ ਐਕਸਟਰਾ ਹੈ। ਜੇ ਕਿਸੇ ਮੇਰੀ ਭੈਣ ਨੇ ਲੈਣਾ ਤਾਂ ਜਿਹਦੀ ਪਹਿਲਾਂ ਪੇਮੈਂਟ ਆ ਗਈ ਜੀ, ਉਹਨਾਂ ਲਈ ਹੀ ਸੂਟ ਰੱਖਿਆ ਜਾਊਗਾ। ਦੇਖੋ ਜੀ, ਇਹਦਾ ਸੂਟ ਦਾ ਪ੍ਰਾਈਸ ਰਹੂਗਾ ਜੀ ਚੌਦਾਂ ਸੌ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਨੇ। ਭੈਣਾਂ ਮੇਰੀਆਂ ਕਹਿੰਦੀਆਂ ਨੇ ਵੀ ਰੇਟ ਜ਼ਿਆਦਾ, ਤੁਸੀਂ ਦੇਖੋ ਜੀ ਸੌ ਰੁਪਏ ਆਪਾਂ ਤੋਂ ਸ਼ਿਪਿੰਗ ਚਾਰਜਸ ਵਾਲਾ ਲੈ ਲੈਂਦਾ, ਵੀਹ ਤੀਹ ਰੁਪਏ ਦਾ ਲਿਫਾਫਾ ਲੱਗ ਜਾਂਦਾ। ਇਸ ਕਰਕੇ ਤਾਂ ਤੁਹਾਨੂੰ ਤਾਂ ਸਾਨੂੰ ਤਾਂ ਇਹ ਪੈਣਾ ਹੀ ਉਹੀ ਸਾਢੇ ਬਾਰਾਂ ਸੌ ਦੇ ਵਿੱਚ ਹੈ, ਡੇਢ ਸੌ ਰੁਪਏ ਉੱਪਰਲਾ ਖਰਚਾ ਆ ਜਾਂਦਾ। ਜੇ ਤੁਸੀਂ ਤੇ ਵਰਕ ਕਰਵਾਉਣਾ ਦਿਓਗੇ ਤਾਂ ਅਸੀਂ ਫੜਾਉਣ ਜਾਂਦੇ, ਲੈਣ ਜਾਂਦੇ, ਉਹ ਮਿਹਨਤ ਹੋ ਜਾਂਦੀ ਹੈ, ਫਿਰ ਤਾਂ ਇਹ ਸਾਨੂੰ ਹਜ਼ਾਰ ਰੁਪਏ 'ਚ ਹੀ ਰਹਿ ਜਾਂਦਾ। ਦੇਖੋ ਜੀ, ਚੌਦਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ ਜੀ। ਪਹਿਲਾ ਕਲਰ ਆ ਗਿਆ ਜੀ ਰਸਟ ਕਲਰ, ਆਪਾਂ ਤੁਹਾਨੂੰ ਸਾਰੇ ਦਿਖਾ ਦਿੰਦੇ ਹਾਂ। ਦੂਸਰਾ ਕਲਰ ਆ ਗਿਆ ਜੀ ਮਸਟਰਡ ਕਲਰ, ਇਹ ਵੀ ਆਪਣੇ ਕੋਲ ਸਿੰਗਲ ਸੂਟ ਹੈ। ਪਲੀਜ਼ ਰਿਕੁਐਸਟ ਹੈ, ਜਲਦੀ ਜਲਦੀ ਇਹਦੇ ਸੂਟਾਂ ਦੀ ਤੁਸੀਂ ਬੁਕਿੰਗ ਕਰੋਗੇ ਜਿਹੜੇ ਨਿਊ ਕਲਰ ਆਏ ਨੇ ਕੱਲ ਸਾਨੂੰ। ਮੈਂ ਤੁਹਾਨੂੰ ਦੱਸਦੀ ਹਾਂ ਜਿਹੜੇ ਕੱਲ ਸੂਟ ਮਿਲੇ ਨੇ, ਸਿਰਫ ਇਹ ਤਿੰਨ ਕਲਰ ਮਿਲੇ ਨੇ ਤੁਹਾਨੂੰ। ਇਹ ਮਸਟਰਡ ਕਲਰ ਆ ਗਿਆ ਜੀ, ਦੇਖੋ ਜੀ ਇਸ ਤਰ੍ਹਾਂ ਦਾ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ, ਸ਼ਾਈਨਿੰਗ ਵਾਲਾ ਸਿਲਕ ਪਸ਼ਮੀਨਾ ਬੋਲਦੇ ਨੇ ਜੀ ਇਹਨੂੰ। ਵਧੀਆ ਤੁਹਾਨੂੰ ਭੁਪਿੰਦਰਾ ਦਾ ਮਿਲੂਗਾ ਜੀ। ਮੈਂ ਤੁਹਾਨੂੰ ਸਟੈਂਪ ਦਿਖਾਉਂਗੀ ਇਹਦੇ ਉੱਪਰ ਲੱਗੀ ਹੋਈ, ਇੱਕ ਸੂਟ ਤੇ ਲੱਗੀ ਹੋਈ ਹੈ, ਬਾਕੀ ਪੱਟ ਪੁੱਟ ਦਿੰਦੇ ਨਾਲ ਹੁੰਦੇ। ਤੇ ਦੇਖੋ ਜੀ, ਭੁਪਿੰਦਰਾ ਦਾ ਪਸ਼ਮੀਨਾ ਮਿਲੂਗਾ ਜੀ ਇਹ ਤੁਹਾਨੂੰ ਵਧੀਆ ਵਾਲਾ। ਦੇਖੋ, ਚੌਦਾਂ ਸੌ ਰੁਪਏ ਪ੍ਰਾਈਸ ਹੈ। ਦੂਸਰਾ ਕਲਰ ਇਹ ਆ ਗਿਆ ਜੀ। ਤੀਸਰਾ ਕਲਰ ਮਿਲਿਆ ਜੀ ਸਾਨੂੰ ਇੱਕ ਇਹ ਮਹਿੰਦੀ ਵਾਲਾ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਲਓ ਜੀ ਸਕਰੀਨਸ਼ਾਟ। ਬਹੁਤ ਪਿਆਰਾ ਕਲਰ ਹੈ ਜੀ, ਕਲਰ ਅੱਜ ਵਾਲੇ ਬਹੁਤ ਸੋਹਣੇ ਨੇ। ਜੇ ਤੁਸੀਂ ਇਹੀ ਤਿੰਨੋਂ ਕਲਰਾਂ ਦੀ ਚੋਇਸ ਜ਼ਿਆਦਾ ਹੈ ਜੀ ਤਾਂ ਤੁਸੀਂ ਜਲਦੀ ਜਲਦੀ ਬੁੱਕ ਕਰ ਲਓ ਸੂਟ। ਇਹ ਦੁਬਾਰਾ ਤੋਂ ਰਿਪੀਟ ਦੇ ਵਿੱਚ ਕੋਸ਼ਿਸ਼ ਕਰ ਲੈਂਦੇ ਆ, ਜੇ ਉਹਨਾਂ ਕੋਲੇ ਪਏ ਹੋਏ ਲੜ ਲੁੜ ਕੇ ਲੈ ਲਾਂਗੇ ਇੱਕ ਇੱਕ ਸੂਟ ਹੋਰ। ਲਓ ਜੀ ਸਕਰੀਨਸ਼ਾਟ ਤਾਂ ਸੂਟ ਬੁੱਕ ਕਰੋ ਆਪਣੇ। ਚੌਦਾਂ ਸੌ ਰੁਪਏ ਅੱਜ ਵਾਲੇ ਸਾਰੇ ਸੂਟਾਂ ਦਾ ਪ੍ਰਾਈਸ ਰਹੂਗਾ ਜੀ। ਇਹ ਸੇਮ ਹੀ ਹੈ, ਹਾਂ ਇਹ ਸੇਮ। ਚਲੋ ਜੀ, ਇਸ ਤੋਂ ਬਾਅਦ ਆ ਗਿਆ ਤੁਹਾਨੂੰ ਦਿਖਾਉਂਦੇ ਆ। ਜੇ ਮੇਰੀ ਭੈਣ ਕੋਈ ਹੈ ਨਾ ਇਹ ਕਹਿੰਦੀ ਹੈ ਵੀ ਮੈਂ ਡਬਲ ਟੋਨ ਦਾ ਪੰਗਾ ਪੈਂਦਾ, ਵੀ ਮੈਂ ਇੱਕ ਇਹਦੇ ਨਾਲ ਦੀ ਸੇਮ ਸੂਟ ਦੀ ਕਰਵਾਉਣੀ ਹੈ ਦੁਪੱਟਾ, ਇਹ ਵੀ ਹੈਗਾ ਜੀ ਸਿਲਕ ਪਸ਼ਮੀਨੇ ਦੇ ਵਿੱਚ। ਇਹਦੇ ਨਾਲ ਤੁਹਾਨੂੰ ਕੋਈ ਸੁਣ ਇਹਦੇ ਵਿੱਚ ਨਾ ਬਲੈਕ ਧਾਗਾ ਨਹੀਂ ਲੱਗਿਆ ਹੋਇਆ, ਜੇ ਤੁਸੀਂ ਕਹੋ। ਦੇਖੋ ਜੀ, ਇਹਦੇ ਉੱਪਰ ਸਟੈਂਪ ਲੱਗੀ ਹੋਈ ਹੈ ਭੁਪਿੰਦਰਾ ਦੀ, ਤੁਹਾਨੂੰ ਸਿਲਕ ਪਸ਼ਮੀਨਾ ਮਿਲੂਗਾ ਇਹਦੇ ਨਾਲ। ਜੇ ਮੈਂ ਤੁਹਾਨੂੰ ਇਹਦੀ ਵੀ ਦੱਸ ਦਿੰਦੀ ਹਾਂ ਵੀ ਕੀ ਕਾਰਨ ਹੈ ਇਹਦੇ। ਇਸ ਤਰ੍ਹਾਂ ਜਿਹੜਾ ਧਾਗਾ ਹੈ ਜੀ, ਉਹ ਨਾਲ ਦਾ ਹੀ ਹੈ, ਲੈਮਨ ਕਲਰ ਦਾ ਹੀ ਹੈ ਵਿੱਚ ਡਬਲ ਟੋਨ ਵਾਲਾ। ਦੂਸਰਾ ਜਿਹੜਾ ਡਬਲ ਧਾਗਾ ਹੈ, ਉਹ ਵੀ ਲੈਮਨ ਕਲਰ ਦਾ, ਤਾਂ ਕਰਕੇ ਇਹਦੇ ਨਾਲ ਤੁਸੀਂ ਨਾਲ ਦਾ ਕਲਰ ਹੈ ਜਿਹੜਾ ਦੁਪੱਟੇ ਦਾ ਕਰਵਾ ਸਕਦੇ ਹੋ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ। ਇਹ ਥੋੜਾ ਜਿਹਾ ਫੋਨ ਦੇ ਵਿੱਚ ਜ਼ਿਆਦਾ ਡਾਰਕ ਦਿਖ ਰਿਹਾ, ਪਰ ਇਹ ਲਾਈਟ ਹੈ, ਇਦੋਂ ਲੈਮਨ ਕਲਰ ਹੈ, ਇਹ ਲਾਈਟ ਲੈਮਨ ਕਲਰ ਹੈ, ਇਹਦੇ ਵਿੱਚ ਥੋੜਾ ਡਾਰਕ ਲੈਮਨ ਆ ਰਿਹਾ ਫੋਨ ਦੇ ਵਿੱਚ। ਦੇਖੋ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਇਹ ਕਲਰ ਦਿਖਾਉਂਦੇ ਹਾਂ, ਬਹੁਤ ਪਿਆਰਾ ਕਲਰ ਹੈ। ਦੇਖੋ, ਗ੍ਰੀਨ ਜੇ ਤੇ ਆਪਾਂ ਬੋਲ ਦਿੰਦੇ ਹਾਂ ਜੀ ਖਾਕੀ ਜੀ ਟੋਨ ਤੇ ਆ ਗਿਆ। ਇਹਦੇ ਵਿੱਚ ਧਾਗਾ ਇਹ ਵਾਲਾ ਦੇਖੋ, ਇਸ ਤਰ੍ਹਾਂ ਦਾ ਕਲਰ ਸੇਮ ਹੈ, ਤਾਂ ਕਰਕੇ ਇਹ ਗ੍ਰੀਨ ਦੇ ਵਿੱਚ ਡਬਲ ਟੋਨ ਕਰਕੇ ਇਹਦਾ ਕਲਰ ਹੈ ਜਿਹੜਾ ਚੇਂਜ ਹੋ ਗਿਆ। ਦੇਖੋ ਜੀ, ਬਹੁਤ ਪਿਆਰਾ ਕਲਰ ਹੈ। ਲਓ ਸਕਰੀਨਸ਼ਾਟ, ਇਹਦੇ ਵੀ ਸਟੈਂਪ ਲੱਗੀ ਹੋਈ ਹੈ। ਕੁਛ ਕਦੇ ਪੱਟ ਦੀ ਅੰਦਰ ਪੁੱਠੀਆਂ ਡਾਹਾਂ ਚ ਆਈਆਂ ਪਈਆਂ ਨੇ ਜੀ। ਕਿੱਧਰ ਗਈ? ਦੇਖੋ ਜੀ, ਭਿੰਦਰਾ ਦਾ ਤੁਹਾਨੂੰ ਸਿਲਕ ਪਸ਼ਮੀਨਾ ਮਿਲੂਗਾ ਜੀ ਇਹ। ਉਦੋਂ ਬਾਅਦ ਵਾਲਾ ਕਲਰ ਆ ਗਿਆ ਜੀ ਇਹਦੇ ਵਿੱਚ ਮੋਰ ਪੰਖੀ। ਦੇਖੋ, ਇਹ ਵੀ ਬਹੁਤ ਪਿਆਰਾ ਕਲਰ ਹੈ। ਜੇ ਤੁਸੀਂ ਮੋਰ ਪੰਖੀ ਤੇ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਦੇਖੋ ਜੀ, ਕਲਰ ਇਹ ਸੇਮ ਦਿਖ ਰਿਹਾ, ਡਬਲ ਸ਼ੇਡ ਹੈ ਵਿੱਚ ਸਿਲਕ ਪਸ਼ਮੀਨੇ ਦਾ। ਇਹ ਹੋ ਗਿਆ ਜੀ ਮੋਰ ਪੰਖੀ ਕਲਰ। ਲਓ ਸਕਰੀਨਸ਼ਾਟ, ਆਪਣਾ ਸੂਟ ਬੁੱਕ ਕਰੋ। ਇਸ ਤੋਂ ਬਾਅਦ ਆ ਗਿਆ ਜੀ ਔਰੇਂਜ ਕਲਰ। ਦੇਖੋ, ਇਹ ਨਾ ਥੋੜਾ ਜਿਹਾ ਅੰਬਰਸਾ ਜਿਹਾ ਨਹੀਂ ਹੁੰਦਾ, ਉਹਦੇ ਨਾਲ ਡਬਲ ਟੋਨ ਹੈ ਇਹਦੀ, ਅੰਬਰਸੇ ਜਿਹੇ ਨਾਲ ਦੇਖੋ। ਤੇ ਥੋੜਾ ਜਿਹਾ ਇਹਦੇ ਵਿੱਚ ਰਾਣੀ ਕਲਰ ਹੈ, ਰਾਣੀ ਕਰਕੇ ਇਹਦਾ ਡਬਲ ਸ਼ੇਡ ਹੋ ਗਿਆ। ਦੇਖੋ, ਇਹ ਵੀ ਤੁਹਾਨੂੰ ਮਿਲ ਜੂਗਾ ਕਲਰ। ਜਿਹੜੇ ਹੁਣ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ ਜੀ, ਇਹ ਸਾਰੇ ਕਲਰ ਅਵੇਲੇਬਲ ਨੇ ਆਪਣੇ ਕੋਲ ਇਸ ਟਾਈਮ, ਪਰ ਜਲਦੀ ਜਲਦੀ ਬੁਕਿੰਗ ਹੋ ਗਈ। ਕੁਛ ਕੁ ਸੂਟ ਇਹਨਾਂ ਦੇ ਜਿਹੜੇ ਬੁਕਿੰਗ ਨੇ, ਮੈਂ ਉਹ ਅੱਡ ਕੱਢ ਤੇ। ਰਸਟ ਕਲਰ ਤੁਹਾਨੂੰ ਦਿਖਾਇਆ ਜੀ, ਦੋ ਹੀ ਸੂਟ ਸੀ, ਉਹਦੇ ਵਿੱਚੋਂ ਇੱਕ ਬੁਕਿੰਗ ਹੈ। ਦੇਖੋ ਜੀ, ਇਹ ਔਰੇਂਜ ਕਲਰ ਹੈ, ਜੇ ਤੁਸੀਂ ਲੈਣਾ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਜੀ ਇਸ ਤਰ੍ਹਾਂ ਦਾ ਜਾਮਣੀ ਤੇ ਰੈੱਡ ਦਾ ਕੰਬੀਨੇਸ਼ਨ ਹੈ ਇਹਦਾ, ਤਾਂ ਜਾਮਣੀ ਤੇ ਰੈੱਡ ਨਾਲ ਇਹਦਾ ਡਬਲ ਟੋਨ ਬਣੀ ਹੋਈ ਹੈ, ਸਿਲਕ ਪਸ਼ਮੀਨਾ ਰਹੂਗਾ ਇਹ ਵੀ। ਦੇਖੋ ਜੀ, ਇਹਦਾ ਇਸ ਤਰ੍ਹਾਂ ਦੀ ਸ਼ੇਡ ਬਣਦੀ ਹੈ, ਥੋੜਾ ਜਿਹਾ ਮਜੈਂਟਾ ਟੋਨ ਤੇ ਵਗ ਜਾਂਦਾ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਕੱਲ ਵੀਡੀਓ ਲੰਬੀ ਹੁੰਦੀ ਜਾਂਦੀ ਹੈ ਜੀ, ਕਲਰ ਕਾਫੀ ਨੇ, ਮੈਂ ਫਟਾਫਟ ਦਿਖਾਉਂਗੀ। ਇਸ ਤੋਂ ਬਾਅਦ ਆ ਗਿਆ ਜੀ ਮਹਿਰੂਨ ਕਲਰ, ਇਹਦਾ ਬਹੁਤ ਪਿਆਰਾ ਕਲਰ ਹੈ। ਦੇਖੋ ਜੀ, ਇਹ ਆ ਗਿਆ ਮਹਿਰੂਨ ਕਲਰ। ਇਹ ਤਾਂ ਸ਼ਾਈਨਿੰਗ ਹੀ ਅਲੱਗ ਹੈ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਜਮਾ ਜਿਵੇਂ ਹੈ ਨਾ ਸਿਲਕ ਵਾਲੀ ਨਹੀਂ, ਸਿੰਥੈਟਿਕ ਸ਼ਾਈਨਿੰਗ ਦੇ ਆਉਂਦੀ ਹੁੰਦੀ ਹੈ ਸੂਟ ਦੇ ਵਿੱਚੋਂ, ਸਿੰਥੈਟਿਕ ਦੇ ਚੋਂ, ਉਸ ਤਰ੍ਹਾਂ ਦੀ ਇਹਦੇ ਵਿੱਚੋਂ ਸ਼ਾਈਨਿੰਗ ਆ ਰਹੀ ਹੈ। ਦੇਖੋ ਜੀ, ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ ਜੀ ਦੋ ਸੂਟ, ਦੋ ਆਪਣੇ, ਇੱਕ ਮੈਂ ਖੁਦ ਆਪਦਾ ਰੈਡੀ ਕਰਨਾ ਦੇਤਾ ਜੀ। ਦੇਖੋ, ਦੋ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚੋਂ ਵੀ, ਜੋ ਵੀ ਤੁਹਾਨੂੰ ਪਸੰਦ ਹੈ ਲਓ ਸਕਰੀਨਸ਼ਾਟ, ਫਟਾਫਟ ਆਪਣੇ ਸੂਟ ਬੁੱਕ ਕਰੋ ਜੀ। ਚੌਦਾਂ ਸੌ ਸੂਟ ਦਾ ਪ੍ਰਾਈਸ ਰਹੂਗਾ ਜੀ। ਇੱਕ ਇਹ ਵਾਲਾ ਆ ਗਿਆ ਜੀ ਰੈੱਡ, ਇਹਦੀ ਤੁਹਾਨੂੰ ਸ਼ੇਡ ਮਿਲੂਗਾ ਥੋੜਾ ਜਿਹਾ ਖਾਕੀ ਤੇ ਰੈੱਡ ਦੀ ਸ਼ਾਈਨਿੰਗ ਹੈ। ਦੇਖੋ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਦੇਖੋ ਜੀ, ਦੇਖੋ ਜੀ, ਇਸ ਤਰ੍ਹਾਂ ਇਹਦੇ ਉੱਪਰ ਡਬਲ ਧਾਗਾ ਜਿਹੜਾ ਤੇ ਉੱਪਰ ਲਾਈਟ ਤੇ ਡਾਰਕ ਦਾ ਇਹਦਾ ਖਾਕੀ ਜਿਹਾ ਇਹ ਵਾਲਾ ਕਲਰ ਹੈ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ ਤੇ ਮੈਸੇਜ ਕਰੋ। ਚਲੋ ਜੀ, ਦੇਖੋ ਜੀ, ਮੈਂ ਤੁਹਾਨੂੰ ਘੱਟੋ ਘੱਟ ਬਾਰਾਂ ਤੇਰਾਂ ਕਲਰ ਦਿਖਾ ਦਿੱਤੇ ਨੇ, ਜੋ ਵੀ ਤੁਹਾਨੂੰ ਪਸੰਦ ਹੈ। ਇੱਕ ਇਹ ਵਾਲਾ ਹੈਗੀ ਹੈ ਜੀ ਫੈਬਰਿਕ, ਆਪਣੇ ਕੋਲੇ ਦੋ ਹੀ ਸੂਟ ਨੇ, ਜਿਹੜਾ ਪਿਛਲੀ ਵਾਰ ਟੂ ਟੋਨ ਪਸ਼ਮੀਨਾ ਆਇਆ ਸੀਗਾ। ਜੇ ਤੁਹਾਨੂੰ ਇਹ ਪਸੰਦ ਹੈ ਜੀ, ਇਹਦੇ ਵਿੱਚ ਇਹ ਦੋ ਕਲਰ ਹੈਗੇ। ਇਹਦੇ ਵਿੱਚ ਵਰਕ ਹੋਇਆ ਹੋਇਆ, ਇੱਕ ਫਰੋਜੀ ਕਲਰ ਤੇ ਪਿਆ ਜੀ, ਇੱਕ ਹੈਗਾ ਜੀ ਮਸਟਰਡ ਕਲਰ। ਵਰਕ ਵਾਲੇ ਸੂਟਾਂ ਦੀ ਵੀਡੀਓ ਅਲੱਗ ਪਾ ਦਾਂਗੇ, ਵੀਡੀਓ ਲੰਬੀ ਹੋ ਜੂਗੀ ਜੀ। ਦੇਖੋ, ਇਹ ਦੋ ਨੇ ਜੀ, ਇਹ ਡਬਲ ਜਿਹੜੀ ਪਿਛਲੀ ਵਾਰ ਟੂ ਟੋਨ ਆਈ ਤੀ ਉਹ ਵਾਲੀ ਫੈਬਰਿਕ ਹੈ। ਇਹ ਟੂ ਟੋਨ ਦੇ ਵਿੱਚ ਨਾ ਇਹਦਾ ਫਰਕ ਕੀ ਹੈ, ਇਹਦੇ ਵਿੱਚ ਜਿਵੇਂ ਇਹ ਚੀਜ਼ਾਂ ਬਣੀਆਂ ਹੋਈਆਂ ਨੇ, ਕਲਰ ਧਾਗਾ ਡਬਲ ਟੋਨ ਹੈ, ਇਹ ਅਲੱਗ-ਅਲੱਗ ਕਲਰਾਂ ਦੀ ਹੈ। ਜਿਹੜੀ ਇਹ ਵਾਲਾ ਟੂ ਟੋਨ ਵਾਲਾ ਪਸ਼ਮੀਨਾ ਸੀ, ਇਹਦੇ ਵਿੱਚ ਹਰੇਕ ਕਲਰ ਦੇ ਵਿੱਚ ਬਲੈਕ ਸੀਗਾ। ਹਰੇਕ ਕੋਈ ਵੀ ਕਲਰ ਆਉਂਦਾ ਇਹਦਾ ਇਸ ਤਰ੍ਹਾਂ ਚੇਂਜ ਹੋ ਕੇ, ਜਿਵੇਂ ਮਸਟਰਡ ਹੈ ਉਹਦੇ ਵਿੱਚ ਵੀ ਬਲੈਕ ਹੈ, ਫਰੋਜੀ ਹੈ ਉਸ ਵਿੱਚ ਵੀ ਬਲੈਕ ਹੈ, ਜਿਵੇਂ ਇਹ ਵਾਲਾ ਹੈਗਾ ਜੀ ਨਾਭੀ ਮਹਿਰੂਨ ਜਾਂ ਇਹਦੇ ਵਿੱਚ ਵੀ ਬਲੈਕ ਹੈ, ਤਾਂ ਕਰਕੇ ਇਹਦਾ ਚੇਂਜਸ ਹੋ ਗਿਆ ਇਸ ਬਾਰੇ ਪਸ਼ਮੀਨੇ ਦਾ। ਤੇ ਇਹਦਾ ਪ੍ਰਾਈਜ਼ ਰਹੂਗਾ ਜੀ ਤੁਹਾਨੂੰ ਸਾਢੇ ਨੌ ਸੌ ਰੁਪਏ। ਇਹ ਆਪਾਂ ਨੇ ਲੈਸ ਕਰਕੇ ਲਾਇਆ ਹੋਇਆ ਜੀ, ਕਿਉਂ ਇਸ ਵਾਰ ਸਿਲਕ ਪਸ਼ਮੀਨੇ ਦਾ ਟ੍ਰੈਂਡ ਜ਼ਿਆਦਾ ਜੀ। ਇਹਦਾ ਇਹ ਆਪਣੇ ਕੋਲ ਪਿਛਲੇ ਸਾਲ ਦੇ ਪਏ ਨੇ ਦੋ ਸੂਟ, ਜੇ ਕਿਸੇ ਭੈਣ ਨੇ ਲੈਣੇ ਨੇ। ਜੇ ਤੁਸੀਂ ਤੇ ਵਰਕ ਕਰਵਾਓਗੇ ਤਾਂ ਤੁਹਾਨੂੰ ਵਰਕ ਦੇ ਹਿਸਾਬ ਨਾਲ, ਜਦੋਂ ਤੁਸੀਂ ਵਰਕ ਕਰਵਾਉਂਦੇ ਹੋ ਜੀ ਸੂਟ ਦੇ, ਜੇ ਤੁਸੀਂ ਸਿੰਗਲ ਸੂਟ ਲਓਗੇ ਤਾਂ ਤੁਹਾਨੂੰ ਉਹ ਸੌ ਦੋ ਸੌ ਮਹਿੰਗਾ ਪੈਂਦਾ। ਜੇ ਤੁਸੀਂ ਤੇ ਵਰਕ ਕਰਵਾਓਗੇ ਫਿਰ ਅਸੀਂ ਵਰਕ ਦੇ ਹਿਸਾਬ ਨਾਲ ਟੋਟਲ ਬਣਾ ਦਿੰਦੇ ਹਾਂ ਸੂਟ ਦਾ, ਫਿਰ ਤੁਹਾਨੂੰ ਉਸ ਤੋਂ ਵੀ ਸਸਤਾ ਪੈ ਜਾਣਾ। ਜੇ ਤੇ ਤੁਸੀਂ ਪੰਜ ਚਾਰ ਸੌ ਦਾ ਵਰਕ ਕਰਵਾ ਦੋਗੇ ਤਾਂ ਇਹ ਤੁਹਾਨੂੰ ਉਹੀ ਅੱਠ ਸੌ ਰੁਪਏ ਦਾ ਸੂਟ ਪੈ ਜਾਊਗਾ। ਜੇ ਤੁਸੀਂ ਸਿੰਗਲ ਲਓਗੇ ਜੀ ਇਦਾਂ ਹੀ ਤਾਂ ਤੁਹਾਨੂੰ ਪਊਗਾ ਇਹ ਸਾਢੇ ਨੌ ਸੌ ਦਾ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦਾ ਪ੍ਰਾਈਸ ਰਹੂਗਾ ਜੀ ਸਾਢੇ ਨੌ ਸੌ ਰੁਪਏ। ਜੇ ਵਰਕ ਕਰਵਾਓਗੇ ਤਾਂ ਤੁਹਾਨੂੰ ਹੋਰ ਲੈਸ ਹੋ ਜਾਊਗਾ ਇਹਦੇ ਵਿੱਚੋਂ। ਵਰਕ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਪ੍ਰਾਈਸ ਦੱਸ ਦਾਂਗੇ, ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਸਾਨੂੰ ਵਰਕ ਦੀ ਪਿਕ ਸੈਂਡ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਦਸ ਬਾਰਾਂ ਕਲਰ ਸੂਟ ਦਿਖਾ ਦਿੱਤੇ ਨੇ ਸਿਲਕ ਪਸ਼ਮੀਨੇ ਦੇ ਵਿੱਚ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ ਜੀ, ਵਰਕ ਵਾਲੇ ਸੂਟ ਜਲਦੀ ਕਨਫਰਮ ਕਰ ਦਿਆ ਕਰੋ, ਬਹੁਤ ਮੁਸ਼ਕਲ ਹੋਈ ਪਈ ਹੈ, ਕਾਰੀਗਰ ਵੀ ਕੀ ਕਰਨ। ਅੱਗੇ ਜੇ ਧੁੰਦ ਪੈਣ ਲੱਗੀ ਫਿਰ ਜਮੀ ਨਹੀਂ ਕੰਮ ਹੋਣਾ। ਸਾਡੀ ਕੋਸ਼ਿਸ਼ ਹੈ ਵੀ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਸੂਟ ਆ ਜਿਹੜੇ ਰੈਡੀ ਕਰ ਦਈਏ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ ਕਰ ਦਿਓ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ। ਤੇ ਕੱਲ ਵਾਲੀ ਵੀਡੀਓ ਹੈਗੀ ਹੈ ਜਿਹੜੀ ਆਪਣੀ ਰਾਜਵਿੰਦਰ ਬਲੌਗ ਤੇ ਅਪਲੋਡ ਹੋ ਗਈ ਜੀ ਨਿਊ ਸੂਟਾਂ ਦੀ। ਉਹ ਨਾ ਮੈਨੂੰ ਕੱਲ ਟਾਈਮ ਹੀ ਨਹੀਂ ਲੱਗਿਆ ਵੀ ਉੱਤੇ ਬਲੌਗ ਬਣਾਉਣ ਦਾ। ਮੈਂ ਕਿਹਾ ਚਲੋ ਵੀ ਆਰ ਕੇ ਬੁਟੀਕ ਵਾਲਾ ਸਰ ਜੂਗਾ, ਉਹ ਸਵੇਰੇ ਕੋਈ ਹੋਰ ਪਾ ਦਾਂਗੇ ਤੇ ਬਲੌਗ ਤੇ ਇਹ ਸੂਟ ਪਾ ਦਿੰਦੇ ਆਪਾਂ। ਪਤਾ ਬਲੌਗ ਦੀ ਜ਼ਿਆਦਾ ਵੇਟ ਕਰ ਰਹੀਆਂ ਹੁੰਦੀਆਂ ਨੇ ਭੈਣਾਂ। ਸੌਰੀ ਜੀ, ਮੈਥੋਂ ਉਧਰ ਬਲੌਗ ਨਹੀਂ ਪਿਆ ਤੇ ਇੱਧਰ ਮੈਂ ਸੂਟਾਂ ਦੀ ਵੀਡੀਓ ਪਾਉਣੀ ਪੈ ਗਈ। ਇਹ ਸੂਟ ਨੇ ਜਿਹੜੇ ਕੱਲ ਵਾਲੇ ਬਲੌਗ ਦੇ ਵਿੱਚ ਬਹੁਤ ਵਧੀਆ ਪਾਰਟੀ ਵੀਅਰ ਸੂਟ ਨੇ। ਤੁਸੀਂ ਸਿੰਗਲ ਸਿੰਗਲ ਸੂਟ ਆਰਡਰ ਕਰਕੇ ਦੇਖੋ, ਤੁਹਾਨੂੰ ਪਤਾ ਲੱਗ ਜੂਗਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।